ਪੰਜਾਬ ਦੇ ਵਿੱਚ ਜ਼ਮੀਨੀ ਵਿਵਾਦ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਅਜਿਹਾ ਇੱਕ ਹੋਰ ਮਾਮਲਾ Firozpur ਦੇ ਪਿੰਡ ਗੱਟੀ ਰਾਜੋਕੀ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਟਾਂ ਪੱਥਰ ਤੱਕ ਚਲਾਏ ਗਏ ਨੇ ਅਤੇ ਇਸ ਘਟਨਾ ਦੀ ਵੀਡੀਓ ਵੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸ ਦਿੰਦੇ ਹਾਂ ਕਿ Firozpur ਦੇ ਪਿੰਡ ਗੱਟੀ ਰਾਜੋਕੀ ਦੇ ਵਿੱਚ ਜ਼ਮੀਨੀ ਝਗੜੇ ਨੂੰ ਲੈ ਕੇ ਲੜਾਈ ਹੋਈ ਸੀ। ਆੜ੍ਹਤ ਦਾ ਕੰਮ ਕਰਨ ਵਾਲੇ ਵਿਅਕਤੀ ਉੱਤੇ ਜਬਰੀ ਕਬਜ਼ਾ ਕਰਨ ਦੇ ਦੋਸ਼ ਲੱਗੇ ਨੇ। ਪਿੰਡ ਵਾਸੀਆਂ ਤੇ ਕਬਜ਼ਾ ਵਾਲਿਆਂ ਵਿਚਾਲੇ ਜ਼ਬਰਦਸਤ ਲੜਾਈ ਹੋਈ ਹੈ। ਜਾਣਕਾਰੀ ਦੇ ਮੁਤਾਬਿਕ ਦੋ ਧਿਰਾਂ ਵਿਚਾਲੇ ਜ਼ਮੀਨੀ ਵਿਵਾਦ ਚੱਲ ਰਿਹਾ ਸੀ। ਇੱਕ ਧਿਰ ਨੇ ਉਸ ਜ਼ਮੀਨ ਉੱਤੇ ਕਿਲਾ ਬਣਾਉਣ ਲਈ ਦਿੱਤਾ ਹੋਇਆ ਸੀ। ਝਗੜਾ ਸੁਲਝਾਉਣ ਤੋਂ ਬਾਅਦ ਗੁਰਦੁਆਰਾ ਸਾਹਿਬ Nishan Sahib ਹੀ ਲਗਾਇਆ ਗਿਆ, ਪਰ ਪਿੰਡ ਵਾਸੀਆਂ ਨੇ ਜ਼ਮੀਨ ਉੱਤੇ ਕਬਜ਼ਾ ਕਰਨ ਵਾਲਿਆਂ ਉੱਤੇ ਦੋਸ਼ ਲਗਾਇਆ ਹੈ ਕਿ ਉਹਨਾਂ Nishan Sahib ਨੂੰ ਉਖਾੜ ਦਿੱਤਾ ਗਿਆ ਹੈ, ਜਿਸ ਦੇ ਕਾਰਨ ਬੇਅਦਬੀ ਹੋਈ ਹੈ, ਜੋ viral video ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ Nishan Sahib ਨੂੰ ਉਤਾਰਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਗਰਮ ਹੋ ਗਿਆ।
ਕੀ ਨਾਮ ਤੁਹਾਡਾ?
ਮੇਰਾ ਨਾਮ ਰਮਨਦੀਪ ਕੌਰ ਹੈ।
ਰਮਨ ਕੁਮਾਰ ਹੈਂ?
ਰਮਨਦੀਪ ਕੌਰ।
ਰਮਨਦੀਪ ਕੌਰ।
ਹਾਂਜੀ।
ਅੱਜ ਕੀ ਕਹਿਣਾ ਚਾਹੁੰਦੇ ਹੋ ਇੱਥੇ ਨਿਸ਼ਾਨ?
ਹਾਂਜੀ, ਅਸੀਂ ਇੱਥੇ Nishan Sahib ਲਗਾਇਆ, ਇਹ ਸਾਡਾ ਗੁਰੂ ਹੈ। ਇੱਥੇ ਗੁਰਦੁਆਰਾ ਬਣਨਾ ਸੀ। ਅਸੀਂ ਇੱਕ ਕਿੱਲਾ ਪੈਲੀ ਗੁਰਦੁਆਰੇ ਦੇ ਨਾਮ ਤੇ ਮਤਲਬ ਦਾਨ ਕੀਤੀ ਸੀ ਤੇ ਕਬਜ਼ੇ ਦੇ ਤੌਰ ਤੇ ਬਾਹਰੋਂ ਬੰਦੇ ਆਏ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ। ਡਰਿੰਕ ਵਿੱਚ ਉਹਨਾਂ ਨੇ Nishan Sahib ਪੁੱਟ ਕੇ ਇਹਦੀ ਬੇਅਦਬੀ ਕੀਤੀ ਹੈ ਤੇ ਉੱਥੇ ਉਹਨਾਂ ਨੇ ਸੁੱਟਤਾ ਸੀ। ਅਸੀਂ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆਏ, ਅਸੀਂ Nishan Sahib ਚੁੱਕਣ ਲੱਗੇ ਤਾਂ ਉਹਨਾਂ ਨੇ ਸਾਡੇ ਕੋਲ Nishan Sahib ਖੋਹਣ ਦੀ ਕੋਸ਼ਿਸ਼ ਕੀਤੀ, ਬੇਅਦਬੀ ਕੀਤੀ, ਧੱਕਾ ਮੁੱਕੀ ਕੀਤੀ ਸਾਡੇ ਨਾਲ।
ਹਾਂ।
ਫਿਰ ਅਸੀਂ ਉਹਨਾਂ ਕੋਲ ਇਹ Nishan Sahib ਖੋਹ ਕੇ ਤੇ ਇੱਥੇ ਵਾਪਸ ਅਸੀਂ ਲਗਾਇਆ।
ਹੂੰ ਹੂੰ।
ਹਾਂਜੀ।
ਕੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਬੇਅਦਬੀ?
ਹਾਂਜੀ, ਹੋਣੀ ਚਾਹੀਦੀ ਹੈ ਜ਼ਰੂਰ। ਉਹਨਾਂ ਨੇ ਡਰਿੰਕ ਵੀ ਕੀਤੀ ਹੋਈ ਸੀ ਤੇ ਸਾਡੇ ਨਾਲ ਧੱਕਾ ਮੁੱਕੀ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਸਾਡੇ ਤੋਂ ਖੋਹਦੇ ਸੀ। ਪਹਿਲਾਂ ਉਹਨਾਂ ਨੇ ਇੱਥੋਂ ਪੁੱਟ ਕੇ ਉੱਥੇ ਸੁੱਟਤਾ ਸੀ।
ਔਰਤਾਂ ਨੇ ਜਿਹੜਾ ਇੰਨਾ ਜਿਹੜਾ ਕੀਤਾ?
ਹਾਂਜੀ, ਅਸੀਂ ਸੀ ਸਾਰੇ।
ਤਿੰਨੋਂ ਜਣੀਆਂ?
ਹਾਂਜੀ।
ਕੀ ਨਾਮ ਤੁਹਾਡਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਅੱਜ ਜਿਹੜਾ ਵਾਇਰਲ ਵੀ ਹੋਈ ਵੀਡੀਓ, ਕੀ ਰੌਲਾ ਸੀਗਾ ਕਬਜ਼ੇ ਦਾ?
ਗੱਟੀ ਰਾਜੋਕੇ ਜੀ, ਇਹ ਸਾਡਾ ਜ਼ਮੀਨ ਦਾ ਝਗੜਾ ਹੈ।
ਹੂੰ ਹੂੰ।
ਜ਼ਮੀਨ ਇਸ ਤਰ੍ਹਾਂ ਸਾਡੇ ਆੜ੍ਹਤੀ ਲੈਣ ਦੇ ਸੀ।
ਕਿਹਦੇ ਨਾਲ, ਕਿਹੜਾ ਆੜ੍ਹਤੀ ਹੈ?
ਗੁਰਮੀਤ ਸਿੰਘ ਆੜ੍ਹਤੀ ਹੈ ਜੀ, ਉਰਫ ਕਾਲਾ, ਪਿੰਡ ਮਧਰੇ ਨਿਉ ਬਾਰੇ ਕੇ।
ਕਿੱਥੋਂ ਦਾ ਰਹਿਣ ਵਾਲਾ? ਹਾਂਜੀ ਹਾਂਜੀ।
ਇਹਦੇ ਨਾਲ ਮੇਰਾ ਨਾ ਸੱਜਣ ਤਾਂ ਇਹ ਵੀ ਭਰਾ ਬਣਿਆ ਸੀਗਾ।
ਹੂੰ ਹੂੰ।
ਅਸੀਂ ਤਬਾਦਲੇ 'ਚ ਇੱਕ ਦੂਜੇ ਜ਼ਮੀਨ ਬੀਜਦੇ ਰਹੇ।
ਹੂੰ ਹੂੰ।
ਕਹਿੰਦਾ ਤੂੰ ਇਹ ਬੀਜ ਲੈ, ਤੂੰ ਉਧਰ ਤੂੰ ਬੀਜ ਲੈ, ਆ ਮੈਂ ਬੀਜ ਲੈ। ਇੱਕ ਦੋ ਵਾਰੀ ਇਹਨੇ ਇੱਕ ਵਾਰੀ ਬੀਜੀ, ਹੁਣ ਮੈਂ ਸਾਰੀ ਉਮਰ ਇਹਦੀ ਬੀਜਦਾ ਰਿਹਾ।
ਹੂੰ ਹੂੰ। ਹੂੰ ਹੂੰ।
ਇਹ ਸਰ ਜੀ, ਜਦੋਂ ਨਾ ਜ- ਸਾਡਾ ਰੌਲਾ ਪਿਆ, ਮੈਨੂੰ ਪਤਾ ਲੱਗਿਆ ਵੀ ਜਿਹੜੀ ਜ਼ਮੀਨ ਅੱਠ ਕਿੱਲੇ ਦਿੱਤੀ ਇਹਦੀ, ਇਹਦੇ ਵਿੱਚ ਹੀ ਇਹਨਾਂ ਬੱਚਿਆਂ ਦੇ ਸਟਾਮ ਕਰਾਏ ਨੇ।
ਹੂੰ। ਹੂੰ ਹੂੰ।
ਹਰ ਸਾਲ ਹੀ ਫਸਲ ਦੇ, ਮੈਂ ਆੜ੍ਹਤੀ ਜਾਂਦਾ ਸੀ ਨਾ ਜਦੋਂ, ਫਸਲ ਦੇ ਹਿਸਾਬ ਨਾਲ ਇਹ ਜਾਂਦਾ ਸਾਡੇ ਕੋਲ ਆਹ, ਇਹ ਪੈਸੇ ਸਟਾਮ ਕਰਾਉਂਦਾ ਸੀ ਸਾਡੇ ਕੋਲ।
ਹੂੰ ਹੂੰ।
ਸਟਾਮ ਕਰਾ ਕੇ ਇਹਨੇ ਨੇ ਸਾਰੇ ਬੰਦੇ ਦੇ ਫੋਟੋ ਲਵਾ ਕੇ, ਬੱਚਿਆਂ ਦੇ ਫੋਟੋ ਸਾਈਨ ਕਰਵਾ ਕੇ ਖਾਲੀ ਸਟਾਮ ਲੈ ਲੈਂਦਾ ਸੀ।
ਹੂੰ ਹੂੰ।
ਇਹਦੀ ਨੋਟਰੀ ਨਾਲ ਬਣੀ ਸੀਗੀ।
ਹੂੰ ਹੂੰ।
ਨੋਟਰੀ ਬਣਨ ਕਰਕੇ ਇਹ ਸਾਡੇ ਨਾਲ ਹੌਲੀ ਹੌਲੀ ਕਰਦੇ ਪੰਜਾਂ ਚਾਰਾਂ ਸਾਲਾਂ ਵਿੱਚ ਮੈਨੂੰ ਪਤਾ ਲੱਗ ਗਿਆ, ਐਸੀ ਪਤਾ ਲੱਗਾ ਵੀ ਮੇਰੀ ਪੈਲੀ ਹੜੱਪਣਾ ਚਾਹੁੰਦਾ।
ਹੂੰ ਹੂੰ।
ਹੁਣ ਮੈਂ ਪੰਚਾਇਤ ਨੂੰ, ਸਾਰੇ ਪਿੰਡ ਨੂੰ, ਨਗਰ ਨੂੰ ਮੈਂ ਅਪੀਲ ਕੀਤੀ, ਮੈਂ ਕਿਹਾ ਮੇਰਾ ਸਹਿਯੋਗ ਦਿਓ। ਇਹ ਜਿਹੜਾ ਅੱਜ ਜਿਹੜਾ ਆੜ੍ਹਤੀ ਹੈ ਨਾ ਜੱਟ, ਇਹ ਮੈਨੂੰ ਲੈਂਦਾ ਹੈ, ਮੇਰੀ ਪੈਲੀ ਹੜੱਪਣਾ ਚਾਹੁੰਦਾ ਹੈ।
ਹੂੰ
ਤੇ ਪੰਚਾਇਤ ਬਹਿ ਕੇ ਗੁਰਦੁਆਰੇ ਫੈਸਲਾ ਕੀਤਾ। ਮੈਂ ਆਖਿਆ ਗੁਰੂ ਮਹਾਰਾਜ ਜਿਹੜੇ ਮੇਰਾ ਜ਼ਮੀਨ ਦਾ ਹੱਲ ਕਰੇ ਤੇ ਸਾਡਾ ਲੜਾਈ ਝਗੜਾ ਮੁੱਕ ਜਾਏ ਤੇ ਮੈਂ ਕਿੱਲਾ ਜ਼ਮੀਨ ਦਾ ਗੁਰਦੁਆਰਾ ਦਾਨ ਕਰਾਂਗਾ।
ਹੂੰ ਹੂੰ ਹੁਣ ਤੁਸੀਂ ਗੁਰਦੁਆਰੇ ਦੇ ਦਿੱਤੀ ਸੀ?
ਹਾਂਜੀ ਹਾਂਜੀ, ਗੁਰਦੁਆਰੇ ਦੇ ਦਿੱਤੀ ਸੀ ਕਿੱਲਾ।
ਇੱਥੇ ਕੀ ਹੋਇਆ ਜਿਹੜਾ?
ਹਾਂਜੀ, ਇੱਥੇ ਜੀ ਮੈਂ ਤਾਂ ਮਰਗ ਹੋਈ ਸੀ, ਮੈਂ ਤਾਂ ਚੱਲਿਆ ਸੀ ਸ਼ਾਹਕੋਟ ਜੀ।
ਹੂੰ
ਇਹ ਮੇਰੇ ਬਾਅਦ ਦੇ ਵਿੱਚੋਂ ਸਵੇਰੇ ਮੇਰੇ ਘਰੇ ਮੁਲਾਜ਼ਮ ਆਏ, ਮੁਲਾਜ਼ਮ ਮਾੜਾ ਚੰਗਾ ਬੋਲੇ ਮੇਰੇ ਪਰਿਵਾਰ ਨੂੰ।
ਹਾਂ ਹੂੰ
ਉਹ ਜਾਣ ਲੱਗੇ ਸੰਸਕਾਰ ਤੇ, ਤੇ ਇਹਨਾਂ ਗੱਡੀ ਦੀ ਚਾਬੀ ਕੱਢ ਕੇ ਰੋਕ ਲਿਆ ਰੋਕ ਕੁਮਾਰ ਨੇ।
ਹੂੰ
ਜਦੋਂ ਇਹਨਾਂ ਰੋਕਿਆ, ਉਹ ਤੋਂ ਬਾਅਦ ਸਾਰੇ ਪਿੰਡ ਦੇ ਲੋਕ ਜੁੜੇ, ਉਹਨਾਂ ਗੱਲਬਾਤ ਕਰਕੇ ਉਹਦੇ ਵਿੱਚ ਇਹਨਾਂ ਇਹ ਚਲੇ ਗਏ।
ਹੂੰ
ਪੁਲਿਸ ਚਾਬੀ ਗੱਡੀ ਦੇਤੀ, ਇਹ ਚਲੇ ਗਏ।
ਹੂੰ
ਅਸੀਂ ਚਲੇ ਗਏ। ਉੱਥੇ ਮੈਂ ਸ਼ਹਿਰ ਹੈਗਾ ਸੀ, ਬਾਜ਼ਾਰ ਦੇ ਵਿੱਚ ਮੈਂ ਚਲਾ ਗਿਆ, ਮੈਂ ਵੀ ਇਹਨਾਂ ਦੇ ਨਾਲ ਚਲਾ ਗਿਆ। ਜਦੋਂ ਬਾਅਦ ਵਿੱਚ ਇਹਨਾਂ ਬੰਦੇ ਗੁਰਮੀਤ ਸਿੰਘ ਨੇ ਲਿਆ ਕੇ ਤੇ ਦਾਰੂ ਪਿਆ ਕੇ ਇਹ ਗੁਰੂ ਸਾਹਿਬ ਦੀ ਆਤਮ ਹੱਤਿਆ ਕਰਨ ਲੱਗਾ ਤੇ ਇਹਨਾਂ ਪੱਟਿਆ, beadbi beadbi ਕੀਤੀ ਇਹਨੇ ਤੇ nishan sahib ਪੱਟ ਕੇ ਪਰਾਂ ਲੈ ਗਏ ਸੜਕ ਲਿਜਾ।
ਹਾਂ ਹਾਂ beadbi. ਹੂੰ ਹੂੰ
ਸਾਰੀਆਂ ਕੁੜੀਆਂ ਆ ਗਈਆਂ, ਉਹ ਖੋਹਣ ਲੱਗੀਆਂ, ਹੋਰ ਪਿੰਡ ਦੇ ਬੰਦੇ ਇਹਨੇ ਸੁੱਟ ਤੇ ਥੱਲੇ nishan sahib.
ਹੂੰ
ਸੁੱਟਣ ਤੋਂ ਬਾਅਦ ਇਹ ਬੱਚੇ ਆ ਕੇ ਰੌਲਾ ਪੈ ਗਿਆ ਇਹਨਾਂ ਦਾ। ਰੌਲਾ ਪੈਣ ਤੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਤੇਰੇ ਪਿੰਡ ਲੜਾਈ ਹੋ ਗਈ ਤੇਰੇ ਪਿੰਡ 'ਚ। ਤੇ ਮੈਂ ਵਾਪਸ ਆ ਗਿਆ ਜੀਰੇ ਚੋਂ।
ਹੂੰ
ਮੈਂ ਆਦੇ ਬ੍ਰਦਰ ਸਰੂਪ ਸਿੰਘ ਨੂੰ ਕੀਤਾ ਫੋਨ, ਮੈਂ ਕਿਹਾ ਮੈਨੂੰ ਲੈ ਕੇ ਚੱਲ ਬੱਸ ਅੱਡੇ ਚੋਂ। ਦੋਵੇਂ ਭਰਾ ਆਏ, ਉਹ ਟਾਈਮ ਚਲੇ ਗਏ ਸਾਰੇ।
ਤੇ ਹੁਣ ਇੱਥੇ nishan sahib ਦੀ beadbi?
ਹਾਂਜੀ, beadbi ਕੀਤੀ ਇਹਨਾਂ ਨੇ, ਸ਼ਰਾਬ ਪੀ ਕੇ ਇਹਨੇ ਪੱਟਿਆ nishan sahib ਜਿਹੜੇ ਬੰਦੇ ਨਾਲ।
ਹੂੰ ਕੋਈ ਕਾਰਵਾਈ ਪੁਲਿਸ ਕਰਦੀ ਕਿ ਨਹੀਂ ਹੁਣ ਮੌਕੇ ਤੇ ਆ ਕੇ?
ਹਾਂਜੀ,
ਕੋਈ ਭਰੋਸਾ ਦਿੱਤਾ ਪੁਲਿਸ ਨੇ ਆ ਕੇ ਮੌਕੇ ਤੇ ਹੁਣ?
ਐਂ ਤਾਂ ਕੋਈ ਨਹੀਂ ਕੀਤਾ, ਸੱਦਾਂਗੇ ਤੁਹਾਨੂੰ, ਗੱਲਬਾਤ ਕਰਾਂਗੇ ਆਖੇ।
ਹਾਂ ਹਾਂ
ਹਾਂਜੀ, ਹੋਰ ਕੋਈ ਭਰੋਸਾ ਨਹੀਂ ਇਹਨਾਂ ਸਾਨੂੰ।
ਕੋਈ ਪਰਚੇ ਦਾ ਭਰੋਸਾ ਨਹੀਂ ਦਿੱਤਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ?
ਨਹੀਂ ਜੀ, ਇਹ ਨਹੀਂ ਗੱਲ ਕੀਤੀ ਸਾਡੇ ਨਾਲ ਕੋਈ ਪਰਚੇ ਦੀ।
ਹੁਣ ਕੀ ਮੰਗ ਹੈ?
ਸਾਡੀ ਇਹ ਗੱਲ ਹੈਗੀ, ਸਾਡੇ ਜਿਹੜਾ ਸਾਡਾ ਕੋਈ ਇਹ nishan sahib ਜਾਂ ਸਾਡੀ ਜ਼ਮੀਨ ਤੇ ਨਜਾਇਜ਼ ਕਬਜ਼ਾ ਚਾਹੁੰਦਾ ਹੈ, ਕਰਨਾ ਚਾਹੁੰਦਾ ਹੈ, ਇਹ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਕੀਤੀ ਜਾਵੇ।
ਹੂੰ ਹੂੰ। ਕੀ ਨਾਮ ਕੀ ਤੁਹਾਡਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੱਟੀ ਰਾਜੋ, ਸਾਹਮਣੇ ਆਪਣਾ ਘਰ ਦਿਖਾਈ ਦੇ ਰਿਹਾ ਹੈ।
ਹੂੰ ਹੂੰ
ਜਿਸ ਟਾਈਮ nishan sahib ਕਹੀਆਂ ਲੈ ਕੇ ਤੇ ਪੱਟਣ ਸ਼ੁਰੂ ਕਰ ਦਿੱਤਾ, ਦੋ ਤਿੰਨ ਬੰਦੇ, ਪੰਜ ਸੀ ਉਹ, ਤਿੰਨੇ ਚਾਰੇ ਭਰਾ ਆਪ ਹੀ ਸੀ, ਨਾਲ ਕੋਈ ਉਹਨਾਂ ਦੇ ਪਿੰਡ ਦੇ ਮਧਰਿਆਂ ਚੋਂ ਆਏ ਸੀ।
ਹੂੰ ਹੂੰ ਹਾਂ ਹਾਂ ਹੂੰ
ਜਦੋਂ nishan sahib ਪੱਟ ਰਿਹਾ ਸੀ, ਉਹ ਟਾਈਮ ਮੈਂ ਵੀ ਉਥੋਂ ਘਰੋਂ ਟੁਰ ਪਿਆ।
ਹੂੰ ਹੂੰ।
ਇੱਥੋਂ ਵਿਚਾਰੀਆਂ ਕੁੜੀਆਂ ਆਣ ਕੇ ਉਹਨਾਂ nishan sahib ਫੜਿਆ, ਉਹਨਾਂ ਅੱਗੋਂ ਖਿੱਚ ਕੇ ਤੇ ਸਾਰੇ nishan sahib ਨੂੰ ਪਾੜ ਦਿੱਤੀ। ਇੰਨੀ ਬੇਇੱਜ਼ਤੀ ਕੀਤੀ ਏ ਗੁਰੂ ਘਰ ਦੀ ਵੀ ਦਾਰੂ ਪੀ ਕੇ ਬੜਾ ਪਰੇਸ਼ਾਨ ਦੀ ਗੱਲ ਏ। ਸਾਰੇ ਪਿੰਡ ਨੂੰ ਉਹਨਾਂ ਸੱਟ ਦਿੱਤਾ।
ਕਿਉਂ ਆਪਣੀ ਇਹ ਆ ਕਿੱਥੋਂ ਦੀ ਆਵਾਜ਼ ਪਹੁੰਚਦੀ ਆਪਣੀ ਅੰਮ੍ਰਿਤਸਰ ਦੀ ਹਰਿਮੰਦਰ।
ਕਬਜ਼ਾ ਲੈਣ ਆਏ ਸੀ?
ਹਾਂ, ਕਬਜ਼ਾ ਲੈਣਾ ਸੀ, ਟਰੈਕਟਰ ਨਾਲ ਸੰਦ ਵੀ ਲੈ ਕੇ ਆਏ ਆ, ਟਰੈਕਟਰ ਵੀ ਲੈ ਕੇ। ਪਹਿਲੋਂ ਪੁਲਿਸ ਨੇ।
ਜ਼ਮੀਨ ਕਿਹਦੀ ਸੀ?
ਜ਼ਮੀਨ ਹੈਗੀ ਸੀ ਨਿਸ਼ਾਨ ਸਿੰਘ, ਗੁਰਨਾਮ ਸਿੰਘ ਦੀ ਤੇ ਸਰੂਪ ਸਿੰਘ ਦੀ, ਤਿੰਨਾਂ ਭਰਾਵਾਂ ਦੀ।
ਹਾਂ ਹਾਂ ਕਿਹਨੂੰ ਦਿੱਤੀ ਸੀ?
ਇਹਨਾਂ ਦੀ ਪੈਲੀ ਸੀ, ਇਹਨਾਂ ਪੈਲੀ ਕਾਲੇ ਨੂੰ ਦਿੱਤੀ ਸੀ, ਉਧਰ ਵਾਲੀ ਵੱਖਰਾ ਕਬਜ਼ਾ ਸੀ।
ਨਹੀਂ, ਕਿਹਨੂੰ ਦਿੱਤੀ ਸੀ? ਨਹੀਂ, ਇਹ ਗੁਰਦੁਆਰਾ ਸਾਹਿਬ ਬਣ ਰਿਹਾ?
ਹਾਂ, ਇਹ ਗੁਰਦੁਆਰਾ ਬਣ ਰਿਹਾ ਹੈ।
ਅੱਛਾ।
ਇਹ ਨਿਸ਼ਾਨ ਇਹਨਾਂ ਨੇ, ਗੁਰਨਾਮ ਸਿੰਘ ਸਰੂਪ ਹੋਣਾ ਨੇ ਇਹਨਾਂ ਦਿੱਤੀ ਗੁਰਦੁਆਰੇ ਨੂੰ।
ਗੁਰਦੁਆਰੇ ਤੇ ਕਬਜ਼ਾ ਕੀਤਾ ਗਿਆ, ਕੀ ਕਰਨਾ?
ਹਾਂ, ਇਹਨਾਂ ਪੈਲੀ ਇਹਨਾਂ ਦੀ ਏ।
ਠੇਕਾ ਦਿੱਤਾ ਹੂੰ ਹੂੰ
ਜਿਹੜੀ ਪੈਲੀ ਇਹਨਾਂ ਨੂੰ ਦਿੱਤੀ ਗਈ, ਉਹ ਪੈਲੀ ਉਧਰ ਏ, ਵੱਖਰੀ ਇਹਨਾਂ ਦੀ ਏ।
ਹੂੰ ਹੂੰ ਇੱਥੇ
ਇੱਥੇ ਪੈਲੀ ਇਹ ਨਹੀਂ ਦਿੱਤੀ ਇਹਨਾਂ, ਇਹ ਨਜਾਇਜ਼ ਹੀ ਕਬਜ਼ਾ ਕਰ ਰਿਹਾ।
ਹੂੰ ਹੂੰ ਹੂੰ
ਇਹਨਾਂ ਦੇ ਦਿੱਤੀ ਸੀ ਗੁਰਦੁਆਰੇ ਨੂੰ ਵੀ ਸਾਡੇ ਤਾਂ ਮਹਾਰਾਜ ਸੱਚਾ ਪਾਤਸ਼ਾਹ ਵੀ ਸਾਨੂੰ ਸਾਡੀ ਪੈਲੀ ਪਾ ਵਾਪਸ ਮੁੜ ਜਾਵੇ ਤੇ ਅਸੀਂ ਕਿੱਲਾ ਲੜਾਈ ਨਾ ਪਵੇ, ਬੰਦੇ ਬੰਦੇ ਉਧਰ ਵੀ ਨਾ ਕੋਈ ਹੋਵੇ।
ਹੂੰ ਹੂੰ beadbi ਹੋਈ?
ਹਾਂ, ਬਹੁਤ ਨਿਸ਼ਾਨ ਸਾਹਿਬ ਦੀ ਬਹੁਤ ਜ਼ਿਆਦੀ ਹੋਈ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਕਾਰਵਾਈ ਤਾਂ ਪੂਰੀ ਹੋਣੀ ਚਾਹੀਦੀ, ਕਿਉਂ ਅੱਗੇ ਗ੍ਰੰਥ ਸਾਹਿਬ ਜਦੋਂ ਹੋਇਆ ਸੀ, ਉਹਨਾਂ ਮਹਾਰਾਜ ਦੇ ਹਰਫ ਪਾੜੇ ਸੀ, ਉਦੋਂ ਕਿੰਨਾ ਹੋਇਆ ਸੀ? ਜੋ ਆਏ ਟਾਈਮ ਤਾਂ ਮਹਾਰਾਜ ਦਾ ਨਿਸ਼ਾਨ ਸਾਹਿਬ ਹੀ ਨਾ ਪਾੜ ਦਿੱਤਾ, ਸਾਰਾ ਕੁਝ ਮੁੱਢੋਂ ਪਾੜ ਦਿੱਤਾ।
ਉਹ ਜਨਾਨੀਆਂ ਨਾ ਹੁੰਦੀਆਂ।
ਉਹ ਬੀਬੀਆਂ ਹੈਗੀਆਂ, ਉਹਨਾਂ ਫੜਿਆ ਸੀ, ਪਰ ਉਹ ਬੰਦੇ ਸੀ ਤੇ ਜਨਾਨੀ ਦਾ ਕਿੰਨਾ ਕੁ ਜ਼ੋਰ ਹੁੰਦਾ? ਉਹ ਬੰਦੇ ਛੇ ਸੱਤ ਜਣੇ ਬਾਕੀ ਖੜੇ ਸੀ ਤੇ ਉਹ ਖਿੱਚ ਕੇ ਫੜਦੇ ਰਹੇ।
ਨਸ਼ਾ ਨਸ਼ਾ ਵੀ
ਆਹ ਨਸ਼ਾ ਵੀ ਕੀਤਾ ਹੈ, ਇਹ ਨਹੀਂ ਪਤਾ ਵੀ ਪੋਸਤ ਵੀ ਵੀ ਖਾਧਾ ਹੋਣਾ, ਦਾਰੂ ਵੀ ਪੀਂਦੇ ਰਹੇ, ਇੱਥੇ ਬੈਠੇ ਰਹੇ ਅੰਬ ਦੇ ਥੱਲੇ।
ਕਿਸ ਤਰ੍ਹਾਂ?
ਜਦੋਂ ਵੇਖਿਆ ਵੀ ਪਿੰਡ ਵਾਲੇ ਸਾਰੇ ਗਏ ਚਲੇ ਆ, ਉਹਨਾਂ ਪਿੱਛੇ ਕਈਆਂ ਲਿਆ ਕੇ ਦਿਨ ਪੱਟਣਾ ਸ਼ੁਰੂ ਕਰ ਦਿੱਤਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੋਮਾ ਸਿੰਘ ਹੈ ਜੀ।
ਗੁੰਮਾ ਸਿੰਘ, ਕੀ ਦੇਖਿਆ ਜਿਹੜਾ ਇੱਥੇ ਕਬਜ਼ਾ ਕਰਨ ਆਏ ਸੀ? ਕੌਣ ਸੀ?
ਇਹ ਜੀ ਪਿੰਡ ਮਧਰੇ ਤੋਂ ਗੁਰਮੀਤ ਸਿੰਘ ਉਰਫ ਕਾਲਾ ਆੜ੍ਹਤੀਆ ਇੱਕ।
ਹੂੰ ਹੂੰ
ਤਾਂ ਇਹਨਾਂ ਦਾ ਅੰਦਰੂਨੀ ਆਪਸੀ ਜੋ ਵੀ ਲੈਣ ਦੇਣ ਸੀ, ਕਿਸੇ ਨੂੰ ਪਤਾ ਨਹੀਂ, ਪਰ ਜਿਹੜਾ ਇਹ ਨਿਸ਼ਾਨ ਸਾਹਿਬ ਦੀ ਇੱਕ ਕਿੱਲਾ ਗੁਰਨਾਮ ਸਿੰਘ ਤੇ ਇਹਦੇ ਬੱਚਿਆਂ ਦੇ ਨਾਂ, ਇਹਦੇ ਭਤੀਜਿਆਂ ਦੇ ਨਾਂ ਜ਼ਮੀਨ ਹੈ ਜਿਹੜੀ, ਇਹਦੇ ਨਾਲ ਇਹ ਅਣਹੋਣੀ ਹੋਣ ਲੱਗੀ ਤੋਂ ਇਹਨੇ ਗੁਰਦੁਆਰਾ ਸਾਹਿਬ ਦਾਨ ਕੀਤੀ।
ਹੂੰ ਹੂੰ ਹੂੰ
ਤਾਂ ਕਾਫੀ ਦਿਨਾਂ ਦੀ ਪੁਲਿਸ ਜਿਹੜੀ ਹੈ ਗੁਰਮੀਤ ਸਿੰਘ ਦੇ ਕਹਿਣ ਤੇ ਪੰਚਾਇਤ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਇਹ ਨਿਸ਼ਾਨ ਸਾਹਿਬ ਇੱਥੇ ਇਸ ਤਰ੍ਹਾਂ ਲਾਣਾ ਜਿਹੜਾ ਇਹ ਕੋਈ ਅਸੂਲ ਨਹੀਂ।
ਹੂੰ ਹੂੰ
ਔਰ ਇਹਦੇ ਕੋਲ ਇੰਨੀ ਕਿੰਨੀ ਮਾਇਆ ਧਾਰੀ ਹੈ, ਜਿਹਦੇ ਕੋਲੇ ਦਸ ਰੁਪਈਏ ਤਾਂ ਹੈ ਨਹੀਂ ਗੇ, ਇਹਨੇ ਦਾਨ ਕਿਵੇਂ ਕੀਤੀ? ਪਰ ਅਸੀਂ ਪ੍ਰਸ਼ਾਸਨ ਨੂੰ ਇਹ ਦੱਸਿਆ, ਦਾਨ ਜਿਹੜਾ ਗਰੀਬ ਤੋਂ ਗਰੀਬ ਮਾਂ ਕੰਗਾਲ ਹਾਰ ਕੇ ਉਹ ਆਪਦਾ ਘਰ ਵੀ ਦਾਨ ਕਰ ਸਕਦਾ ਹੈ। ਦਾਨ ਕਰਨਾ ਕਿਸੇ ਤੋਂ ਪੁੱਛਣ ਵਾਸਤੇ ਨਹੀਂ ਜਾਇਆ ਜਾਂਦਾ। ਤਾਂ ਪਿੰਡ ਦੀ ਪੰਚਾਇਤ ਨੂੰ ਇਹਨਾਂ ਦਾਨ ਕੀਤਾ, ਇਹ ਨਿਸ਼ਾਨ ਸਾਹਿਬ ਜਿਹੜਾ ਲਾਇਆ ਗਿਆ ਇਸ ਕਿੱਲੇ ਦੇ ਵਿੱਚ। ਅੱਜ ਕੀ ਹੋਇਆ, ਗੁਰਮੀਤ ਸਿੰਘ ਨੇ ਪੁਲਿਸ ਨੂੰ ਲੈ ਕੇ ਪਹਿਲੇ ਇਹਨਾਂ ਦੇ ਪੂਰੇ ਘਰ ਦੇ ਉੱਤੇ ਕਬਜ਼ਾ ਕੀਤਾ, ਸਾਰੇ ਪਰਿਵਾਰ ਨੂੰ ਬੜਾ ਬੁਰੀ ਹਾਲਾਤ ਨਾਲ ਦਬਾ ਕੇ ਰੱਖਿਆ। ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਮੰਨਣ 'ਚ ਨਹੀਂ ਆਉਂਦੇ, ਆਪਣੇ ਆਪ ਇਹ ਨਿਸ਼ਾਨ ਸਾਹਿਬ ਆਪਦੇ ਹੱਥੀਂ ਨਹੀਂ ਪਟਾਉਂਦੇ, ਤਾਂ ਪੁਲਿਸ ਚਲੀ ਗਈ।
ਹੂੰ ਹੂੰ ਹੂੰ
ਪੁਲਿਸ ਨੇ ਜਾਣੀ ਪ੍ਰਮਾਤਮਾ ਇਹਨਾਂ ਨੂੰ ਕਿਹਾ ਗੁਰਮੀਤ ਸਿੰਘ ਨੂੰ ਵੀ ਤੂੰ ਆਪਣੇ ਆਪ ਕਬਜ਼ਾ ਲੈ ਸਕਦਾ, ਲੈ ਲੈ, ਜਾਂ ਕਿਵੇਂ ਹੋਇਆ। ਪੁਲਿਸ ਚਲੀ ਗਈ, ਉਹ ਬੈਠੇ ਰਹੇ ਨੇ।
ਹੂੰ
ਲੋਕ ਵੇਖਦੇ ਵੇਖਦੇ ਚਲੇ ਗਏ ਵੀ ਪੁਲਿਸ ਗਈ, ਲੋਕ ਵੀ ਗਏ। ਇਹ ਪੰਦਰਾਂ ਵੀਹ ਬੰਦੇ ਸੀ ਜਿਹੜੇ ਕੁਝ ਬੰਦਿਆਂ ਨੇ ਇਹਨਾਂ ਨੇ ਜਦੋਂ ਅਸੀਂ ਪਹੁੰਚਿਆ ਵੇਖਿਆ ਵੀ ਇਹ ਸ਼ਰਾਬ ਵੀ ਪੀਤੀ ਹੋਈ ਸੀ, ਜਿਨ੍ਹਾਂ ਨੇ ਇਹ ਮਹਾਰਾਜ ਦੇ ਜਿਹੜਾ ਨਿਸ਼ਾਨ ਸਾਹਿਬ ਹੈ ਇਹਨਾਂ ਨੂੰ ਪੁੱਟਿਆ
ਹੂੰ ਪਾੜਿਆ।
ਔਰ ਬੜੇ ਗਲਤ ਢੰਗ ਨਾਲ ਪੁੱਟਿਆ ਔਰ ਪੁੱਟ ਕੇ ਇਹਨੂੰ ਪਹਿਲੋਂ ਚਲਾ ਕੇ ਥੱਲੇ ਮਾਰਿਆ।
ਹੂੰ ਹੂੰ
ਅੱਗੋਂ ਪਿੱਛੋਂ ਕੁੜੀਆਂ ਨੂੰ ਜਦੋਂ ਇਹ ਗੁਰਨਾਮ ਸਿੰਘ ਦੀਆਂ ਜਾਂ ਇਹਦੀਆਂ ਨੂੰਹਾਂ ਨੂੰ ਪਤਾ ਲੱਗਿਆ, ਕੁੜੀਆਂ ਨੂੰ ਪਤਾ ਲੱਗਿਆ, ਭੱਜ ਕੇ ਅੱਗੋਂ ਆਈਆਂ ਤਾਂ ਉਹਨਾਂ ਨੇ ਉਹਨਾਂ ਦੇ ਜੁੰਡਿਆਂ ਤੱਕ ਵੀ ਪੱਟਣ ਤੱਕ ਕੋਸ਼ਿਸ਼ ਕੀਤੀ। ਪਿੰਡ ਵਾਲੇ ਅਸੀਂ ਜਦੋਂ ਪਹੁੰਚੇ ਹਾਂ, ਉਦੋਂ ਅਸੀਂ ਆਣ ਕੇ ਉਹਨਾਂ ਨੇ ਨਿਸ਼ਾਨ ਸਾਹਿਬ ਛੱਡਿਆ ਤਾਂ ਉਦੋਂ ਇਹ ਨਿਸ਼ਾਨ ਸਾਹਿਬ ਪਾੜ ਚੁੱਕਿਆ ਸੀ।
ਹੂੰ beadbi ਕੀਤੀ ਗਈ।
beadbi ਹੱਦ ਤੋਂ ਜ਼ਿਆਦੀ।
ਪੁਲਿਸ ਅਣਦੇਖੀ ਕੀ ਕਰ ਰਹੀ ਹੈ?
ਪੁਲਿਸ ਜਿਹੜੀ ਇੱਕ ਵਾਰੀ ਪਹਿਲੇ ਗੇੜਾ ਕੱਢ ਕੇ ਚਲੇ ਗਏ ਸੀ ਵਿਨੋਦ ਕੁਮਾਰ, ਦੁਬਾਰਾ ਹੁਣ ਐਸਐਚਓ ਨੂੰ ਲੈ ਕੇ ਆਏ ਸੀ ਕਿ ਅਸੀਂ ਮੌਕਾ ਦੇਖਣ ਆਏ ਹਾਂ। ਸਾਡੇ ਤੋਂ ਉਸੇ ਤਰ੍ਹਾਂ ਦੀਆਂ ਹੀ ਪਹਿਲੇ ਦੀ ਤਰ੍ਹਾਂ ਜਿਹੜੇ ਬਿਆਨਬਾਜ਼ੀ ਆਪਣੇ ਮਰਜ਼ੀ ਨਾਲ ਕਿ ਫਿਰ ਤੁਸੀਂ ਕਿਉਂ ਲਾਇਆ, ਕਿਵੇਂ ਲਾਇਆ, ਵਾਰ-ਵਾਰ ਇਹੀ ਕਿ ਕਿਸੇ ਵੀ ਤਰੀਕੇ ਨਾਲ ਅਸੀਂ ਇਹਨਾਂ ਨੂੰ ਇਹੋ ਜਿਹਾ ਮਜਬੂਰ ਕਰ ਦਈਏ ਕਿ ਜਿਹੜਾ ਇਹ ਕੋਈ ਆੜ੍ਹਤੀ ਦੇ ਹੱਕ ਦੇ ਵਿੱਚ ਇਹੋ ਜਿਹੀ ਗੱਲ ਹੋ ਜਾਵੇ ਤੇ ਅਸੀਂ ਨਾਲੇ ਪੁਲਿਸ ਜਿਹੜੇ ਆ ਆੜ੍ਹਤੀ ਦੇ ਜਿਹੜਾ ਕੋਈ ਪੈਸਾ ਖਾਧਾ, ਕੀ ਕੀਤਾ, ਪ੍ਰਮਾਤਮਾ ਜਾਣੇ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਦੇ ਵਾਸਤੇ ਅਸੀਂ ਇਹੀ ਮੰਗ ਕਰਦਿਆਂ ਨੂੰ ਕਾਫੀ ਸਮਾਂ, ਕੱਲ੍ਹ ਵੀ ਅਸੀਂ ਐਸਐਸਪੀ ਸਾਹਿਬ ਨੂੰ ਵੀ ਐਪਲੀਕੇਸ਼ਨ ਵੀ ਦਿੱਤੀ ਸੀ ਵੀ ਇਹ ਜਿਹੜਾ ਸਾਡੇ ਨਾਲ ਹੋ ਰਿਹਾ ਪੰਚਾਇਤ ਨਾਲ, ਇਹ ਨਹੀਂ ਹੋਣਾ ਚਾਹੀਦਾ। ਗੁਰਨਾਮ ਸਿੰਘ ਨੇ ਤਾਂ ਚਲੋ ਆੜਤ ਕੀਤੀ ਹੈ, ਪੰਚਾਇਤ ਨਾਲ ਵੀ ਬਹੁਤ ਬੁਰੀਆਂ ਹਰਕਤਾਂ ਕੋਸ਼ਿਸ਼ ਹੋ ਰਹੀ।
ਮਸਲਾ ਸਰ, ਮਸਲਾ ਕੀ ਸੀਗਾ?
ਅਜੇ ਵੈਰੀਫਾਈ ਕਰ ਰਹੇ ਹਾਂ ਜੀ। ਅਜੇ ਮਸਲੇ ਦਾ ਤਾਂ ਸਮਝ ਰਹੇ ਹਾਂ ਜੀ। ਇੱਕ ਕੋਈ ਨਹੀਂ ਜੀ, ਇੱਕ ਪਾਰਟੀ ਹੈ, ਉਹਦਾ ਅਜੇ ਪੱਖ ਸੁਣਿਆ, ਦੂਸਰੀ ਪਾਰਟੀ ਦਾ ਪੱਖ ਸੁਣਦੇ ਆ।
ਕਬਜ਼ੇ ਦਾ ਕਰਨ ਆਏ ਸੀ ਜਾਂ beadbi ਕੀਤੀ ਗਈ?
ਕੋਈ ਨਹੀਂ, ਅਜੇ ਇਸ ਤਰ੍ਹਾਂ ਦੀ ਕੋਈ ਮੈਟਰ ਨਹੀਂ ਸਾਹਮਣੇ ਆਇਆ।
ਠੀਕ, ਅਗਲੀ ਕਾਰਵਾਈ ਸਰ?
ਹਾਂ, ਵੈਰੀਫਾਈ ਕਰਾਂਗੇ ਜੀ, ਵੈਰੀਫਾਈ ਕਰਕੇ ਜੋ ਵੀ ਹੋਊਗਾ।